ਲਓ ਬਾਈ ਦੋਸਤੋ, Dil Dar Bande channel ਤੇ ਸਾਰੇ ਹੀ ਭਰਾਵਾਂ ਦਾ, ਘੋੜਾ ਪਾਲਕ ਵੀਰਾਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜੀ ਆਇਆਂ ਨੂੰ ਕਹਿੰਦੇ ਆ। ਤੇ ਜਿਹੜੇ ਭਰਾ ਹਜੇ ਤੀਕਰ ਵੀਡੀਓ ਵੇਖ ਲੈਂਦੇ ਆ ਪਰ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ ਤੇ YouTube channel Dildar Bande ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ, ਤਾਂ ਜੋ ਆਪਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲਿਆਉਣੇ ਹੁੰਦੇ ਆ ਤੇ ਤੁਹਾਨੂੰ ਘਰ ਬੈਠਿਆਂ ਨੂੰ ਵੀਡੀਓ ਮਿਲ ਜਾਂਦੀ ਆ ਤੇ ਤੁਸੀਂ ਜਾਨਵਰ ਖਰੀਦ ਸਕਦੇ ਆ। ਤੇ ਅੱਜ ਆਪਾਂ jagraon ਮੰਡੀ ਚੋਂ ਤਿੰਨ ਜਾਨਵਰ ਹੋਰ ਸੇਲ ਵਾਲੇ ਆ, ਉਹਨਾਂ ਦੀ ਵੀਡੀਓ ਕਰਦੇ ਆ ਤੁਹਾਡੇ ਨਾਲ ਸਾਂਝੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ।
ਹੋਰ ਬਾਈ ਠੀਕ ਠਾਕ ਆ?
ਹਾਂ ਵਧੀਆ ਬਾਈ ਜੀ। ਆਪ
ਤੇ ਬਾਈ ਇਹ ਕਿਹੜੀ ਬਲੱਡ ਲਾਈਨ ਦੀ ਆ ਗਈ?
ਇਹ ਦਿਲਸ਼ਾਨ ਦੀ ਹੈਗੀ ਜੀ, ਬਲੱਡ ਲਾਈਨ ਚੋਂ।
ਦਿਲਸ਼ਾਨ ਦੀ?
ਹਾਂਜੀ।
ਠੀਕ ਆ। ਉਹ ਸਲੱਗ ਬਹੁਤ ਆ ਯਾਰ, ਹਨਾ?
ਹਾਂਜੀ, ਠੰਡੀ ਆਈ, ਜਿਵੇਂ ਮਰਜ਼ੀ ਹੱਥ।
ਓਪਰਾ ਉਪਰਾ ਜਾਂ ਨਹੀਂ ਮੰਨਦੀ, ਹਨਾ?
ਨਾ ਨਾ, ਜਮੀ ਨਹੀਂ ਮੰਨਦੀ, ਜਿਵੇਂ ਮਰਜ਼ੀ ਹੱਥ ਮਾਰੀ ਜਾਓ ਜੀ।
ਠੀਕ ਆ, ਠੀਕ ਆ। ਲਓ ਮਿੱਤਰੋ, ਤੁਸੀਂ ਪਿੱਠ ਪੂੜਾ ਵੀ ਦੇਖੀ ਜਾਂਦੇ ਆ। ਕੈਮਰਾਮੈਨ ਨੂੰ ਬੇਨਤੀ ਆ ਵੀ ਚੰਗੀ ਤਰ੍ਹਾਂ ਕੈਮਰਾ ਮਾਰੀ ਤੁਰਿਆ ਈ ਘੋੜੀ ਤੇ।
ਹਾਂਜੀ, ਇਹ 4.5 ਸਾਲਾਂ ਦੀ ਹੈ ਜੀ ਹਜੇ।
ਕਿੰਨੇ ਚਿਰ ਦੀ ਹੋ ਗਈ ਇਹ? ਠੀਕ ਆ। ਤੇ ਹੁਣ ਮੌਕੇ ਦੀ ਕਿਵੇਂ ਆ?
ਹਾਂਜੀ, ਮੌਕੇ ਦੀ ਖਾਲੀ ਹੈ ਜੀ। ਇੱਕ ਬੱਚਾ ਜਿਹੜਾ ਮਗਰੋਂ ਆਇਆ ਸੀ ਉਹਦਾ ਸਾਹਮਣੇ ਖੜਾ ਹੈਗਾ ਜੀ, ਤੇ ਜਿਹੜੀ ਇਹਦੀ ਬੱਚੀ ਸੀ ਹੋਣ ਵਾਲੀ ਉਹ ਪੂਰੀ ਹੋ ਗਈ।
ਉਹ ਬੱਚਾ ਇਹਦਾ?
ਹਾਂਜੀ, ਇਹਦਾ ਜੀ ਮਗਰਲਾ ਜੀ।
ਠੀਕ ਆ, ਉਹ ਵੀ ਦਿਖਾਵਾਂਗੇ ਆਪਾਂ।
ਹਾਂਜੀ ਹਾਂਜੀ, ਜਿਹੜਾ ਹੋਣ ਵਾਲਾ ਬੱਚੀ ਸੀ।
ਤੇ ਹਾਈਟ ਕਿੰਨੀ ਆ ਭਰਾ ਇਹਦੀ?
ਹਾਈਟ ਇਹਦੀ 61 ਪਲੱਸ ਹੈ ਜੀ ਇਸ ਟਾਈਮ।
ਠੀਕ ਆ, 61 ਪਲੱਸ ਹੈ।
ਹਾਂਜੀ ਹਾਂਜੀ,
ਠੀਕ ਆ। ਤੇ ਤੋਰਾ ਤੂਰਾ ਕਿਵੇਂ ਆ ਇਹਦਾ?
ਤੋਰਾ ਬਾਈ ਪੂਰਾ ਵਧੀਆ ਗਾ, ਜਿਵੇਂ ਜਵਾਕ ਚੜੀ ਜਾਣ ਚਾਹੇ ਕੋਈ ਆਪ ਚੜ ਜੇ, ਸਾਡੇ ਜਵਾਕ ਉੱਤੇ ਬਹਿ ਕੇ ਝੂਟੇ ਲੈਂਦੇ ਆ ਬਾਈ। ਹਾਂ, ਭੈਣ ਵਰਗੇ ਵੀ ਚੜ ਜਾਂਦੇ ਆ ਉੱਤੇ।
ਠੀਕ ਆ, ਠੀਕ ਆ। ਵਧੀਆ ਤੁਰੀ ਫਿਰਦੀ ਆ, ਸਾਊ ਸੀਲ ਆ।
ਹਾਂਜੀ ਹਾਂਜੀ,
ਠੀਕ ਆ। ਭਲਾ ਕੋਈ ਪਹਿਲੀ ਵਾਰ ਰੱਖਣੀ ਆ ਨਾ, ਜਿਹੜਾ ਇਹ ਡਰ ਜਾ ਹੁੰਦਾ ਮਨ ਚ ਵੀ ਘੋੜੀਆਂ ਕਈ ਕਹਿ ਜਾਂਦੇ ਡਰਾ ਦਿੰਦੇ ਆ, ਤੇ ਉਹ ਜੇ ਬੰਦੇ ਨੂੰ ਫਾਇਦਾ ਹੀ ਫਾਇਦਾ ਰੱਖਣ ਚ, ਹਨਾ।
ਹਾਂ ਜਿਵੇਂ ਮਰਜ਼ੀ, ਹਾਂ ਡਰ ਜਾ ਜੀ। ਨਾ ਨਾ, ਜਿਵੇਂ ਮਰਜ਼ੀ ਜਵਾਕ ਚੜਾ ਦਿਓ ਜੀ ਉੱਤੇ। ਹਾਂਜੀ
ਬਾਕੀ ਸਲੱਗ ਵੀ ਆ ਤੇ ਸਾਊ ਸੀਲ ਆ ਤੇ ਬਾਕੀ ਬਾਡੀ ਮੰਤਰ ਦੀ ਆ ਗਈ ਚੰਗੀ, ਹਨਾ।
ਹਾਂਜੀ ਹਾਂਜੀ,
ਤੇ ਕੀ ਰੇਟ ਕਰਦਾ ਭਰਾ ਇਹਦਾ?
ਰੇਟ ਇਹਦਾ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਤੂੰ ਵੀ ਉਹਦਾ ਲਿਹਾਜੀ ਨਾ ਬਣ ਗਰੇਵਾਲ ਦਾ, ਇੱਕ ਅੱਧੀ ਦਾ ਤਾਂ ਦੱਸਿਆ ਕਰ।
ਨਾ ਨਾ, ਆਪਾਂ ਫੋਨ ਤੇ ਹੀ ਕਰਾਂਗੇ ਰੇਟ ਜੀ। ਨਾ ਜੀ, ਫੋਨ ਤੇ ਆਪਾਂ ਸਾਰੇ ਰੇਟ ਦੱਸ ਦਾਂਗੇ ਜੀ।
ਠੀਕ ਆ।
ਹਾਂਜੀ, ਚੱਲ ਪੁੱਤ।
ਤੇ ਜਾਇਜ਼ ਜੇ ਰੇਟ ਕਰੀ ਫੋਨ ਤੇ, ਹਾਂ ਵੇਚਣ ਵਾਲੀ ਗੱਲ ਹੀ ਕਰੀ।
ਹਾਂ, ਜਮਾ ਜਾਇਜ਼ ਹੀ ਕਰਾਂਗੇ ਜੀ। ਹਾਂਜੀ ਹਾਂਜੀ ਜੀ।
ਚੱਲ ਆ ਜਾ ਅੱਗੇ ਆ ਜਾ।
ਹਾਂਜੀ ਹਾਂਜੀ, ਇਹ ਬਸ਼ੇਰੀ ਹੈ ਜੀ।
ਆਹ ਵਛੇਰੀ ਆ ਗਈ। ਠੀਕ ਆ। ਲਓ ਮਿੱਤਰੋ, ਇੱਕ ਤੁਹਾਨੂੰ ਆਹ ਵਛੇਰੀ ਦਿਖਾਉਣੇ ਆਗੇ ਹੋਰ, ਤੇ ਉਹਨੇ ਤੁਸੀਂ ਦੇਖੋ ਇਹ ਵਛੇਰੀ ਨੂੰ, ਤੇ ਇਹ ਵਛੇਰੀ ਵੀ ਚੰਗੀ ਆ। ਪੁੱਛਦੇ ਆ ਆਪਾਂ ਬਾਈ ਤੋਂ ਇਹਦੀ ਕਿੰਨੀ ਉਮਰ ਹੋ ਗਈ, ਕਿੰਨੇ ਮਹੀਨਿਆਂ ਦੀ ਹੋ ਗਈ ਇਹ। ਬਾਈ ਇਹ ਕਿੰਨੇ ਮਹੀਨਿਆਂ ਦੀ ਹੋ ਗਈ ਬੱਚੀ?
ਇਹ 10 ਕੁ ਮਹੀਨਿਆਂ ਦੀ ਹੈ ਜੀ ਹਜੇ।
10 ਮਹੀਨਿਆਂ ਦੀ ਹੋ ਗਈ ਹੈ।
ਹਾਂਜੀ,
ਠੀਕ ਆ। ਤੇ ਇਹਦੀ ਬਲੱਡ ਲਾਈਨ ਕਿਹੜੀ ਆ?
ਇਹ ਹੈਗੀ ਅਨਮੋਲਕ ਦੀ ਰਾਜਸਥਾਨ ਵਾਲੇ ਦੀ ਜੀ।
ਰਾਜਸਥਾਨ ਵਾਲੇ ਦੀ।
ਹਾਂ, ਅਨਮੋਲਕ ਦੇਵ ਦਾ, ਦੇਵ ਪ੍ਰਭਾਤ ਦਾ ਜੀ।
ਠੀਕ ਆ। ਤੇ ਮਾਂ ਦਾ ਇਹਦਾ?
ਮਾਂ ਇਹਦੀ ਆਪਣੇ ਘਰੇ ਖੜੀ ਹੈ ਜੀ।
ਠੀਕ ਆ।
ਹਾਂਜੀ, ਉਹਦੀ ਹਾਈਟ ਬਾਟੋਂ ਬਾਹਰ ਹੈ ਜੀ ਉਹ ਵੀ।
ਉਹਦੀ ਹਾਈਟ ਕਿੰਨੀ ਆ? ਠੀਕ ਆ, ਬਾਟੋਂ ਬਾਹਰ ਆ।
ਹਾਂਜੀ ਹਾਂਜੀ,
ਤੇ ਬਾਲ ਭੌਰੀਆਂ ਦੇ ਜਾਨਵਰ ਸਾਫ਼ ਆ ਆਪਣੇ?
ਬਾਲ ਭੌਰੀਆਂ ਦੇ ਸਾਰੇ ਸਾਫ ਆ ਬਾਈ, ਉਹਦੀ ਹਰੇਕ ਚੀਜ਼ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਠੀਕ। ਤੇ ਮਾੜਾ ਜਿਹਾ ਇਹਦਾ ਮੱਥਾ ਮੁੱਥਾ ਦਿਖਾ ਦੇ ਇਹਨੂੰ ਕਰ ਲਾ।
ਹਾਂਜੀ ਜ਼ਰੂਰ ਬਾਈ। ਚੱਲ ਪੁੱਤ,
ਲਓ ਮਿੱਤਰੋ, ਮੈਂ ਤਾਂ ਆਖਿਆ ਸੀ ਬਾਈ ਨੂੰ ਵੀ ਰੇਟ ਰੂਟ ਦੱਸ, ਤੇ ਹਜੇ ਨਾ ਇਹਨੇ ਮੰਡੀ ਵੇਖਣੀ ਆ, ਤਾਂ ਹੀ ਰੇਟ ਨਹੀਂ ਦੱਸਦਾ।
ਮੰਡੀ ਦੇਖ ਕੇ ਆਪਾਂ ਫੋਨ ਤੇ ਕਰ ਲਾਂਗੇ।
ਮੰਡੀ ਦੇਖ ਕੇ ਤੇ ਫਿਰ ਇਹ ਕਰ ਲੂਗਾ।
ਹਾਂਜੀ
ਤੇ ਕਰ ਲਿਓ ਫੋਨ ਭਰਾ ਨੂੰ, ਨੰਬਰ ਆਪਾਂ ਲਾ ਦਿਆਂਗੇ ਵੀਡੀਓ 'ਚ।
ਹਾਂਜੀ,
ਦੇਖੋ ਬਾਈ, ਭਾਗ ਭੌਰੀ ਤਾਂ ਬਹੁਤ ਉੱਚੀ ਆ ਨਾ।
ਹਾਂਜੀ। ਨਾ ਪੁੱਤ, ਖੜ ਜਾ।
ਤੇ ਬਾਈ ਬੰਨ ਦੇ ਇਹਨੂੰ।
ਹਾਂਜੀ।
ਆਇਆ ਭਰਾ, ਅੱਗੇ ਲੈ ਆ।
ਚੱਲ ਪੁੱਤ।
ਉਰੇ ਲੈ ਆ। ਜਾਨਵਰ ਯਾਰ ਬਾਈ ਤੇਰੇ ਸਾਰੇ ਹੀ ਸਲੱਗ ਲੱਗਦੇ ਆ ਮੈਨੂੰ, ਹਨਾ?
ਜਾਨਵਰ ਸਾਰੇ ਸੀਲ ਆ ਜੀ ਆਪਣੇ।
ਬਾਕੀ ਸ਼ਕੀਨ ਆ ਤਿੰਨੇ ਹੀ।
ਹਾਂਜੀ।
ਰੇਸ਼ਮ ਵਰਗਾ ਪਿੰਡਾ ਪਿਆ, ਹੱਥ ਤਿਲਕਦਾ ਇਹਦੇ ਤੋਂ ਲੈ।
ਹਾਂਜੀ।
ਜਿਵੇਂ ਕਹਿੰਦੇ ਆ ਨਾ ਸਿਆਣਿਆਂ ਦੀ ਕਹਾਵਤ ਆ ਵੀ ਮੱਖੀ ਤਿਲਕਦੀ ਆ, ਉਹ ਗੱਲ ਆ ਗਈ।
ਹਾਂਜੀ।
ਬਿਲਕੁਲ ਮੱਖੀ ਤਿਲਕਦੀ ਆ। ਤੇ ਇਹਦੀ ਬਲੱਡ ਲਾਈਨ ਬਾਰੇ ਵੀ ਚਾਨਣਾ ਪਾ ਦੇ ਆਪਣੇ ਦੋਸਤਾਂ।
ਇਹ ਕਾਲੇ ਕਾਂਟੇ ਦਾ ਪੋਤਾ ਜੀ, ਅਭੀਜੀਤ ਘੋੜੇ ਦਾ ਬੱਚਾ ਜੀ।
ਠੀਕ ਆ, ਠੀਕ ਆ।
ਹਾਂ।
ਕਾਲੇ ਕਾਂਟੇ ਦਾ ਪੋਤਾ ਆ ਗਿਆ।
ਹਾਂ ਬਈ।
ਠੀਕ ਆ। ਤੇ ਕਿੰਨੇ ਚਿਰ ਦਾ ਹੋ ਗਿਆ ਇਹ?
ਇਹ 15 ਮਹੀਨੇ ਦਾ ਹੋ ਗਿਆ ਬਈ।
15 ਮਹੀਨਿਆਂ ਦਾ।
ਹਾਂ ਬਈ।
ਠੀਕ ਹੈ। ਹਾਈਟ ਚੰਗੀ ਕਰ ਜੂ, ਹਨਾ?
ਹਾਂ ਬਈ।
ਠੀਕ ਹੈ। ਬਾਕੀ ਕੰਨਾਂ ਕੁੰਨਾਂ ਦੀ ਬਣਤਰ ਬਹੁਤ ਘੈਂਟ ਆ, ਹਨਾ?
ਹਾਂ ਬਈ।
ਸ਼ਕੀਨ ਆ ਚਾਰ ਚੁਫੇਰੋਂ ਹੀ।
ਹਾਂ।
ਤੇ ਬਾਈ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਜ਼ਰੂਰ ਬੋਲ ਦੇ।
ਐਡਰੈਸ ਜੀ ਪਿੰਡ ਆਪਣਾ ਲੇਲੇ ਵਾਲਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਤਲਵੰਡੀ ਸਾਬੋ, ਹਾਜੀ ਸਟੱਡ ਫਾਰਮ ਜੀ। ਫੋਨ ਨੰਬਰ ਹੈਗਾ ਜੀ ਆਪਣਾ 77174 ਪੂਰਾ 986 ਜੀ।
ਠੀਕ
94135 72085 ਇਹ ਦੂਜਾ ਨੰਬਰ।
ਠੀਕ ਆ। ਆਹੀ ਜਾਨਵਰ ਸੀ ਆਪਣੇ।
ਹਾਂਜੀ।
ਠੀਕ ਆ। ਲਓ ਮਿੱਤਰੋ, ਕਰ ਲਿਓ ਬਾਈ ਨਾਲ ਸੰਪਰਕ ਆ। ਤਿੰਨ ਜਾਨਵਰ ਆ ਗਏ, ਤਿੰਨੇ ਤੁਹਾਨੂੰ ਦਿਖਾਤੇ ਆਗੇ।
ਨਾ।
ਮੋਟਾ ਮੋਟਾ ਕੈਮਰਾ ਸੀ ਫੇਰ ਮਾਰਤਾ। ਤੇ ਕਰ ਲਓ ਇਹਦੇ ਬਾਰੇ ਸੰਪਰਕ। ਮਿਲਦੇ ਆਂ ਜੀ ਹੋਰ ਕਿਸੇ ਨਵੀਂ ਵੀਡੀਓ।
ਸਤਿ ਸ਼੍ਰੀ।